ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਵੱਧ ਤੋਂ ਵੱਧ ਸੰਗਤਾਂ ਕੋਲੇ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਜਿਹੜੀ ਵੀਡੀਓ ਆ ਉਹ ਸਾਡੀ ਹੈ ਪ੍ਰਸ਼ਨਵਾਚਕ ਪੜਨਾਂਵ ਤੇ। ਪ੍ਰਸ਼ਨ ਪ੍ਰਸ਼ਨਵਾਚਕ ਪੜਨਾਂਵ, ਇੰਟਰੋਗੇਟਿਵ ਪ੍ਰਨਾਉਨ, ਇੰਟਰੋਗੇਟਿਵ ਪ੍ਰਨਾਉਨ ਇਹਦੇ ਤੇ ਹੈ। ਸਾਧ ਸੰਗਤ, ਇਹਦੇ ਵਿੱਚ ਜਿਹੜੀ ਹੈ ਉਹ ਕਰਤਾ ਕਾਰਕ, ਕਰਮ ਕਾਰਕ, ਸੰਪਰਦਾਨ ਕਾਰਕ ਤੇ ਸੰਬੰਧ ਕਾਰਕ, ਇਹ ਚਾਰੇ ਹੀ ਆਉਂਦੇ ਨੇ ਔਰ ਇੱਕ ਵਚਨ ਹੀ ਹੈ ਸਾਰਿਆਂ ਦੇ ਵਿੱਚ, ਇੱਕ ਵਚਨ 'ਚ ਹੀ ਹੈ। ਤਾਂ ਉਹ ਚਾਰੇ ਹੀ ਜਿਹੜੇ ਹੈ ਇਸ ਹੇਠਲੀਆਂ ਪੰਕਤੀਆਂ ਦੇ ਰਾਹੀਂ ਆਪਾਂ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਧ ਸੰਗਤ, ਕਰਤਾ ਕਾਰਕ ਜਿਹੜਾ ਹੈ ਉਹ ਹੈ ਕਵਨ, ਕੁਨ, ਕਵਨੇ, ਕਿਨ, ਕੋ। ਤੇ ਕਰਮ ਦੇ ਵਿੱਚ ਹੈ ਕਿਸ, ਕਾਹੇ, ਸੰਪਰਦਾਨ ਚ ਹੈ ਕੈ। ਤੇ ਅੱਗੇ ਸੰਬੰਧ ਕਾਰਕ ਜਿਹੜੇ ਆ ਇਹਦੇ ਨਾਲ ਨਾਲ ਹੀ ਪੰਕਤੀਆਂ 'ਚ ਹੀ ਆਪਾਂ ਦੇਖਾਂਗੇ। ਸਾਧ ਸੰਗਤ, ਇਹਨੂੰ ਆਪਾਂ ਇਹਨਾਂ ਪੰਕਤੀਆਂ ਦੇ ਰਾਹੀਂ ਵਿਚਾਰੀਏ। ਤੁਝ ਬਿਨ ਕਵਨ ਹਮਾਰਾ, ਤੇਰੇ ਬਿਨਾ ਕਵਨ, ਕੌਣ, ਕੌਣ ਜਦੋਂ ਅਸੀਂ ਕਹਿੰਦੇ ਹਾਂ ਨਾ ਤਾਂ ਕੀ ਹੁੰਦਾ ਹੈ ਸਾਧ ਸੰਗਤ? ਪ੍ਰਸ਼ਨ ਆਪਾਂ ਕਰ ਰਹੇ ਹੁੰਦੇ ਹਾਂ, ਪ੍ਰਸ਼ਨਵਾਚਕ ਪੜਨਾਂਵ। ਇਹ ਨਾਮ ਦੀ ਥਾਂ ਤੇ ਵਰਤੇ ਜਾਣ ਵਾਲੀਆਂ ਚੀਜ਼ਾਂ ਨੇ, ਜਿਹੜੇ ਸ਼ਬਦ ਨੇ ਉਹਨੂੰ ਕੀ ਕਹਿੰਦੇ? ਪੜਨਾਂਵ। ਤੇ ਇੱਥੇ ਪ੍ਰਸ਼ਨ ਵੀ ਹੋ ਰਿਹਾ, ਕਵਨ ਕਿਹੜਾ, ਕੌਣ, ਜਿਹਨੂੰ ਅਸੀਂ ਕੌਣ ਕਹਿ ਸਕਦੇ ਹਾਂ। ਤੁਝ ਬਿਨ ਕੌਮਨ ਕਵਨ ਹਮਾਰਾ, ਵੀ ਕੌਣ, ਇਹ ਕੀ ਹੋਏਗਾ? ਕੌਣ ਆਪਾਂ ਪੁੱਛੀਏ, ਕੌਣ ਪੁੱਛੀਏ ਤਾਂ ਆਪਾਂ ਪ੍ਰਸ਼ਨ ਹੀ ਪੁੱਛਦੇ ਹਾਂ ਨਾ, ਤਾਂ ਇਸ ਕਰਕੇ ਇਹਨੂੰ ਪ੍ਰਸ਼ਨਵਾਚਕ ਹੀ ਕਹਿੰਦੇ ਆ, ਇੰਟਰੋਗੇਟਿਵ ਕਹਿੰਦੇ ਆ। ਤੁਝ ਬਿਨ ਕਵਨ ਹਮਾਰਾ, ਕੌਣ ਹਮਾਰਾ, ਕਵਨ ਹਮਾਰਾ, RAM ਨਾਮ ਬਿਨ ਕਿਨ ਗਤ ਪਾਈ। RAM ਨਾਮ ਬਿਨ ਕਿਨ ਗਤ ਪਾਈ, ਕਿਨ, ਇਹ ਕਿਨ ਆ ਗਿਆ, ਇਹ ਹੁੰਦਾ ਕਿਨ ਵੇ ਕਿਸਨੇ। ਹੁਣ ਕਿਸਨੇ ਕੀ ਹੈ, ਇਹ ਵੀ ਪ੍ਰਸ਼ਨਵਾਚਕ ਇੰਟਰੋਗੇਟਿਵ ਆ ਗਿਆ। ਪਤਾ ਲੱਗਦਾ ਆਪਾਂ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਉਸੇ ਵੇਲੇ ਸਮਝ ਆ ਜਾਂਦੀ ਵੀ ਇਹ ਤਾਂ ਇੰਟਰੋਗੇਟਿਵ ਹੈ। ਕਿਨ ਗਤ ਪਾਈ, ਕਿਨ ਕਿਸਨੇ, ਗਤ ਪਾਈ, ਕਿਸ ਨੇ, ਆਹ ਦੇਖੋ ਕਿਸ ਨੇ, ਆਹ ਦੇਖੋ ਲਿਖਿਆ ਹੈ ਕਿਸ ਨੇ ਗਤ ਪਾਈ, ਗਤ ਪਾਈ, ਪਾਈ ਦਾ ਇੱਥੇ ਲਾ ਦਿਓ ਕਿਸ ਨੇ, ਕਿਸ ਨੇ ਗਤ ਪਾਈ, ਭਾਵ ਕਿਨ, ਕਿਨ ਆ ਗਿਆ ਇੱਥੇ, ਕਿਨ ਆ ਗਿਆ ਇੱਥੇ, ਆ ਜਵਾਬ ਆਪਣੇ ਕੋਲ ਕਿਨ ਆ ਗਿਆ, ਇੰਟਰੋਗੇਟਿਵ ਪ੍ਰੋਨਾਉਨ ਦਾ ਜਵਾਬ ਆ ਗਿਆ, ਕਿਨ ਗਤ ਪਾਈ।
ਅੱਗੇ ਹੈ ਪੁੱਤਰ ਕਲੱਤਰ ਲక్ష్ਮੀ ਮਾਇਆ, ਇਹ ਸਾਰੇ। ਇਨ ਤੇ ਕਹੋ ਕਵਨੇ ਸੁਖ ਪਾਇਆ। ਇਨ ਤੇ ਇਹਨਾਂ ਤੋਂ, ਇਨ ਤੇ ਤੇ ਤੋਂ ਭਾਵ ਤੋਂ, ਇਨ ਤੋਂ ਕਹੋ, ਦੱਸੋ, ਕਹੋ, ਆਪਾਂ ਕਹਿੰਦੇ ਨਾ ਕਹੋ, ਕਵਨੇ ਸੁਖ ਪਾਇਆ, ਕਵਨੇ ਕਿਸ ਨੇ, ਕਵਨੇ ਸੁਖ ਪਾਇਆ। ਆਪਾਂ ਕਹਿੰਦੇ ਦੱਸੋ ਕਿਸ ਨੇ ਸੁਖ ਪਾਇਆ ਇਹਦੇ, ਉਹ ਆ ਗਿਆ ਨਾ, ਇੱਥੇ ਆ ਗਿਆ ਬਾਣੀ ਦੇ ਵਿੱਚ ਕਵਣੇ ਸੁਖ ਪਾਇਆ। ਸੁਖ ਪਾਇਆ ਜੇ ਆਪਾਂ ਇਹ ਇਹ ਕਰਤਾ 'ਚ ਚੱਲ ਰਿਹਾ, ਪਾਇਆ ਹੈ, ਪਾਇਆ ਦੇ ਇੱਥੇ ਲਾਓ ਖਾਂ ਕਿਸ ਨੇ, ਆਪ ਹੈ ਕਰਤਾ, ਕਿਸ ਨੇ ਲਾਤਾ ਤਾਂ ਕਿਸ ਨੇ ਪਾਇਆ, ਕਿ ਕਿਸ ਨੇ ਪਾਇਆ, ਕਮਣੇ, ਕਮਣੇ ਕਿ ਕਿਸ ਨੇ, ਭਾਵ ਕਮਣੇ ਨੇ ਪਾਇਆ। ਕਮਣੇ ਵੀ ਇਹਦਾ ਅਰਥ ਬਣ ਗਿਆ ਵੀ ਕਿਹਨੇ ਪਾਇਆ ਸੁੱਖ। ਆਪਾਂ ਤਾਂ ਕਰਤਾ ਜਿਹੜਾ ਸੀਗਾ ਉਹ ਲੱਭਣ ਵਾਸਤੇ ਆਹ ਕਵਣੇ ਵੀ ਕਿਸ ਨੇ ਪਾਇਆ, ਉਹ ਕਰਤਾ ਹੈ ਸਾਡਾ ਇਹਦੇ ਵਿੱਚ, ਦੇ ਇੰਟਰੋਗੇਟਿਵ ਦੇ ਵਿੱਚ। ਅੱਗੇ ਤੂੰ ਕੁਨ ਰੇ, ਕੁਨ ਵੀ ਤੂੰ ਕੌਣ ਹੈ, ਕੌਣ ਤੋਂ ਭਾਵ ਪ੍ਰਸ਼ਨ ਹੀ ਕਰਦੇ ਹਾਂ ਆਪਾਂ, ਪ੍ਰਸ਼ਨਵਾਚਕ ਇੰਟਰੋਗੇਟਿਵ। ਤੂੰ ਕੁਨ ਰੇ, ਤੂੰ ਕੌਣ ਹੈ? ਮੈਂ ਜੀ ਨਾਮਾ, ਮੈਂ ਜੀ ਮੈਂ ਨਾਮਾ ਹੈ ਜੀ ਆਲਾ, ਹੋ ਜੀ ਆਲਾ ਤੇ ਨਿਵਾਰਨਾ ਜਮ ਕਾਰਨਾ। ਰਾਜਾ ਰਾਮ ਜਪਤ, ਰਾਜਾ ਰਾਮ ਉਹਦਾ ਰਾਮ ਦਾ ਨਾਮ ਜਪਤ, ਕੋ ਕੋ ਨਾ ਤਰਿਓ, ਕਿਹੜਾ ਕਿਹੜਾ ਨਹੀਂ ਤਰਿਆ, ਕਿਹੜਾ ਭਾਵ ਇੰਟਰੋਗੇਟਿਵ ਆ ਗਿਆ, ਪ੍ਰਸ਼ਨਵਾਚਕ ਹੈ। ਕੋ ਕੋ ਕਿਹੜਾ ਕਿਹੜਾ, ਕੋ ਕੋ ਨਾ ਤਰਿਓ, ਕਿਹੜਾ ਕੋਈ ਕਿਹੜਾ ਕਿਹੜਾ ਨਹੀਂ ਤਰਿਆ, ਤਰਿਓ ਪਾਸਟ ਟੈਂਸ ਬਣ ਜਾਂਦਾ, ਨਾ ਤਰਿਓ, ਕੋ ਕੋ ਨਾ ਤਰਿਓ, ਦੱਸੋ ਕਿਹੜਾ ਨਹੀਂ ਤਰਿਆ। ਇਹ ਸੀ ਸਾਡਾ ਕਰਤਾ ਕਾਰਕ ਦੇ ਵਿੱਚ, ਕਰਤਾ ਕਾਰਕ ਦੇ ਵਿੱਚ, ਇੰਟਰੋਗੇਟਿਵ ਦੇ ਵਿੱਚ। ਉਸ ਤੋਂ ਬਾਅਦ ਆਪਾਂ ਆ ਕਰਮ ਦੇ ਹੈ, ਜਾਂ ਤੂੰ ਸਾਹਿਬ ਤਾਂ ਭਉ ਕਿਆ, ਜੇ ਤੂੰ ਸਾਹਿਬ ਹੈ ਜਾਂ ਤੂੰ ਜਾਂ ਤੂੰ ਸਾਡੇ ਵੱਲ ਹੈ, ਭਉ ਕਿਆ ਕਿਹੜਾ ਡਰ ਹੈ। ਤੁਧ ਬਿਨ ਕਿਸ ਸਲਾਹੀ, ਤੁਧ ਬਿਨ, ਤੁਧ ਬਿਨ ਤੇਰੇ ਬਿਨਾਂ, ਕਿਸ ਸਲਾਹੀ ਕਿਸ ਨੂੰ, ਕਿਸ ਪ੍ਰਸ਼ਨਵਾਚਕ ਆ ਗਿਆ, ਕਿਸ ਕੀ ਆ ਗਿਆ ਪ੍ਰਸ਼ਨਵਾਚਕ, ਕਿਸ ਕੀ ਆ ਗਿਆ ਪ੍ਰਸ਼ਨਵਾਚਕ ਆ ਗਿਆ। ਕਿਸ ਸਾਲਾਹੀ। ਮਨ ਕੇ ਅੰਧੇ ਆਪ ਨ ਬੁੱਝੋ, ਐ ਮਨ ਤੋਂ ਅੰਧੇ ਆਪ ਨ ਬੁੱਝੋ, ਕਾਹੇ ਬੁਝਾਓ ਭਾਈ, ਆਪ ਨ ਬੁੱਝੋ ਕਾਹੇ, ਕਾਹੇ ਬੁਝਾਓ ਭਾਈ, ਕਾਹੇ ਨੂੰ ਕਿਸ ਨੂੰ ਬੁਝਾਓ, ਕਾਹੇ ਇਹ ਕੀ ਕਰਮ ਆ ਗਿਆ, ਬੁਝਾਵੋ ਭਾਈ, ਇਹ ਕੀ ਆ ਗਿਆ ਸਾਡਾ ਕਰਮ, ਕਾਹੇ ਇਹ ਆ ਗਿਆ ਕਾਹੇ।
ਕਾਹੇ ਬੁਝਾਓ ਭਾਈ, ਬੁਝਾਓ ਦੇ ਵੀ ਅਸੀਂ ਲਾ ਕੇ ਵੇਖ ਲਈਏ ਕਿਸ ਨੂੰ, ਕਾਹੇ ਨੂੰ, ਇੱਥੋਂ ਪਤਾ ਲੱਗ ਜਾਂਦਾ ਇਹ ਇੰਟਰੋਗੇਟਿਵ ਦੇ ਵਿੱਚ ਨਿਕਲਿਆ ਕਾਹੇ। ਅੱਗੇ ਤੁਧ ਬਿਨ ਕੋਏ ਨ ਦੇਖੋ ਮੀਤ, ਐ ਮੇਰੇ ਮਿੱਤਰ, ਮਾਲਕ ਪਰਮਾਤਮਾ ਨੂੰ ਕਿਹਾ ਗਿਆ ਮੇਰੇ ਮੀਤ ਤੇਰੇ ਬਿਨਾਂ ਮੈਂ ਕੋਈ ਨਾ ਦੇਖਾਂ। ਤੁਧ ਬਿਨ ਕੋਏ ਨਾ ਦੇਖੋ, ਮੈਂ ਨਹੀਂ ਦੇਖਦਾ ਮੀਤ ਮਿੱਤਰ। ਕਿਸ ਸੇਵੋਂ ਕਿਸ ਦੇਉ ਚੀਤ, ਕਿਹਨੂੰ ਮੈਂ ਸੇਵਾ, ਕਿਹਨੂੰ ਮੈਂ ਸੇਵਾ, ਕਿਹਨੂੰ ਤੋਂ ਭਾਵ ਕਿਸ ਨੂੰ ਨਾ, ਕਿਸ ਨੂੰ ਸੇਉ, ਇੱਥੇ ਲਾ ਲਓ ਕਿਸ ਨੂੰ, ਤੇ ਆ ਜਵਾਬ ਆ ਗਿਆ ਕਿਸ। ਹੁਣ ਇਹਦਾ ਵੀ ਵੀ ਬਣ ਗਿਆ ਕਿਸ ਨੂੰ ਸੇਉ, ਮੈਂ ਕਿਹਨੂੰ ਸੇਵਾਂ, ਕਿਹਦਾ ਸਿਮਰਨ ਕਰਾਂ, ਕਿਹਦਾ ਸਿਮਰਨ ਕਰਾਂ। ਕਿਸ ਦੇਉ ਚੀਤ ਤੇ ਕਿਸ ਨੂੰ ਦੇਉ ਚੀਤ। ਕਿਸ ਆ ਗਿਆ, ਕਿਸ ਕਾਹਦੇ ਚ ਪਿਆ? ਕਰਮ ਦੇ ਵਿੱਚ। ਤੇ ਕਰਮ ਕੱਢਣ ਦਾ ਸਾਨੂੰ ਬਲ ਵੀ ਆਉਂਦਾ, ਦਿਓ ਇੱਥੇ ਲਾ ਦਿਓ ਕਰਮ ਵਾਲਾ, ਕਿਸ ਨੂੰ, ਕਿਸ ਨੂੰ ਦਿਓ, ਤਾਂ ਕਿਸ ਜਵਾਬ ਵੀ ਇਹਦਾ ਇੰਟਰੋਗੇਟਿਵ ਚ ਵੀ ਆ ਗਿਆ। ਅੱਗੇ ਹੈ ਸੰਪਰਦਾਨ ਕਾਰਕ ਇੱਕ ਵਚਨ ਹੈ, ਸਾਰਾ ਹੀ ਇੱਕ ਵਚਨ ਚ ਹੈ। ਇਹਦੀ ਇਹ ਪੰਕਤੀ ਹੈ, ਦਰ ਬੀਬਾ ਮੈਂ ਨੀਮ ਕੋ ਕੋ ਕਹਿ ਕਰੀ ਸਲਾਮ, ਕੋ ਕੋ ਕਰੀ ਸਲਾਮ। ਇਹ ਵੀ ਕੀ ਹੈ? ਇੰਟਰੋਗੇਟਿਵ ਆ ਗਿਆ ਸਾਡੇ ਕੋਲੇ। ਕਹਿ ਕਹਿ ਕਰੀ ਸਲਾਮ, ਕਹਿ ਕਿਸ ਨੂੰ, ਇਹਦੇ ਚ ਵੀ ਆ ਗਿਆ ਕਹਿ ਕਿਸ ਨੂੰ ਕਰੀ ਸਲਾਮ। ਸੰਪਰਦਾਨ ਦੇ ਵਿੱਚ ਵੀ ਕਹਿ ਕਿਸ ਨੂੰ ਕਰੀ ਸਲਾਮ, ਕਿਸ ਨੂੰ ਕਰਮ ਕਿਸ ਨੂੰ, ਇੱਥੇ ਕਿਸ ਨੂੰ ਵੀ ਲਾ ਲਓ ਤਾਂ ਵੀ ਆਪਣਾ ਨਿਕਲ ਆਊਗਾ। ਸਲਾਮ ਕਰੀ, ਕਰੀ ਇਹ ਕਿਰਿਆ, ਇਹਦੇ ਲਾਓਗੇ ਕਿਸ ਨੂੰ, ਕਿਸ ਨੂੰ ਕਰੀ ਕਹਿ, ਇਹਦਾ ਜਵਾਬ ਆ ਬਣ ਗਿਆ ਕਹਿ, ਕਹਿ ਆ ਗਿਆ, ਕਹਿ ਕਿਸ ਨੂੰ ਕਰੀ ਸਲਾਮ। ਅੱਗੇ ਆ ਗਿਆ ਜੀ ਕੁਛ ਜਿਹੜੇ ਹੈ ਸੰਬੰਧ ਕਾਰਕ ਵਾਲੇ ਆ, ਉਹਨਾਂ ਦੇ ਸੰਬੰਧ ਕਾਰਕ ਦੇ ਵਿੱਚ ਇੱਕੋ ਵਚਨ ਹੈ। ਇਹਦੇ ਵਿੱਚ ਹੈ ਕਿਸ ਪੁੱਛੋ ਕਿਸ ਲਾਗੋਂ ਪਾਏ, ਕਿਸ ਪੁੱਛੋ, ਕਿਸ ਨੂੰ ਪੁੱਛੋ, ਕਿਸ, ਕਿਸ ਲਾਗੋਂ ਪਾਏ, ਪਾਏ ਪੈਰਾਂ ਤੇ, ਚਰਨਾਂ 'ਚ ਪਾਏ ਲੱਗਣਾ ਪੈਰਾਂ 'ਚ। ਕਿਸ ਨੂੰ, ਕਿਸ ਲਾਗੋਂ, ਕਿਸ, ਕਿਸ ਦੇ, ਸੰਬੰਧ ਕਾਰਕ ਜਿਹੜਾ ਦੇ ਆ ਗਿਆ, ਦੇ ਦਾ ਦੀ ਇਹ ਸਾਰੇ ਆਉਂਦੇ ਆ। ਕਿਸ ਦੇ ਉਪਦੇਸ਼, ਇੱਥੇ ਦੇ ਆ ਗਿਆ, ਕਿਸ ਦੇ ਉਪਦੇਸ਼, ਕਿਸ ਦਾ ਇੰਟਰੋਗੇਟਿਵ ਹੈ। ਕਿਸ ਜਦੋਂ ਇਹ ਕਹਿੰਦੇ ਆ ਤਾਂ ਕਿਸ ਦਾ ਮਤਲਬ ਆ ਵੀ ਪੁੱਛ ਪੜਤਾਲ ਹੀ ਹੋ ਰਹੀ ਹੈ, ਪ੍ਰਸ਼ਨ ਹੀ ਹੋ ਰਿਹਾ ਨਾ ਕਿਸ ਤੇ। ਕਿਸ ਉਪਦੇਸ਼, ਕਿਸ ਦੇ ਉਪਦੇਸ਼ ਰਹਾ ਲਿਵ ਲਾਏ, ਕਿਸ ਭਰਵਾਸੇ, ਕਿਸ ਦੇ ਭਰਵਾਸੇ ਵਿੱਚ ਰਹਿ ਭਵਨ, ਮੂੜ ਮੁਗਧ ਤੇਰਾ ਸੰਗੀ ਕਵਨ, ਮੂੜ ਮੁਗਧ ਤੇਰਾ ਸੰਗੀ ਕਵਨ।
ਅੱਗੇ ਹੈ ਜੀ ਕੁਛ ਜਿਹੜੇ ਸੰਬੰਧਕ ਹੁੰਦੇ, ਸੰਬੰਧਕ, ਇਹ ਸੰਬੰਧ ਕਾਰਕ ਸੀ, ਹੁਣ ਆ ਗਿਆ ਸੰਬੰਧਕ। ਸੰਬੰਧਕ ਦੇ ਨਾਲ ਜਿਹੜੇ ਪ੍ਰਸ਼ਨਵਾਚਕ ਪੜਨਾਂਵ ਆ, ਉਹਨਾਂ ਦੀ ਕੀ ਪੋਜੀਸ਼ਨ ਹੈ, ਕਿਸ ਤਰ੍ਹਾਂ ਹੈ, ਉਹ ਇਹਨਾਂ ਪੰਕਤੀਆਂ ਤੋਂ ਆਪਾਂ ਨੂੰ ਪਤਾ ਚੱਲੇਗਾ। ਹੋਛੀ ਸਰਨ ਪਿਆ ਰਹਿਣ ਨਾ ਪਾਈ, ਹੋਛੀ ਸਰਨ ਪਿਆ, ਹੋਛੀ ਸਰਨ ਚ ਪਿਆ ਰਹਿਣ ਨਾ ਪਾਈ, ਕਹੋ ਮੀਤਾ ਹਉ ਕਹਿ ਪਹਿ ਜਾਈ। ਹਉ ਮੈਂ, ਕਹਿ ਪਹਿ, ਪਹਿ ਦਾ ਪਾਸ ਤੇ ਕਹਿ ਕਿਹਦੇ ਪਾਸ, ਕਿਹਦੇ, ਕਿਸ ਦੇ, ਇਹ ਕੀ ਹੋ ਗਿਆ? ਇੰਟਰੋਗੇਟ, ਕਿਉਂਕਿ ਅਸੀਂ ਦਾ ਪੁੱਛ ਰਹੇ ਨਾ, ਕਹਿ ਪੈ, ਜਦੋਂ ਪੁੱਛਦੇ ਹਾਂ ਤਾਂ ਪ੍ਰਸ਼ਨ ਹੋ ਗਿਆ, ਤਾਂ ਫਿਰ ਪ੍ਰਸ਼ਨ ਵਾਚਕ ਚ ਹੋ ਗਿਆ, ਇੰਟਰੋਗੇਟਿਵ ਵਿੱਚ ਹੋ ਗਿਆ। ਕਹਿ ਪੈ ਜਾਈ, ਕਿਸ ਪਾਸ ਜਾਈ। ਅੱਗੇ ਕੌਣ ਗੁਰੂ ਕਹਿ ਪੈ ਦੀਖਿਆ ਲੇਵਾ, ਲੇਵਾ। ਕਹਿ ਪੈ, ਕੌਣ ਗੁਰੂ, ਕਹਿ ਪੈ ਕਿਸ ਪਾਸ, ਕਿਸ ਪਾਸ ਦੀਖਿਆ ਸਿੱਖਿਆ ਲੇਵਾ, ਕਹਿ ਪੈ ਮੁੱਲ ਕਰਾਵਾਂ, ਕਹਿ ਪੈ ਕਿਸ ਪਾਸੋਂ ਮੁੱਲ ਕਰਾਵਾਂ। ਦੂਸਰ ਨਾਹੀ ਠਾਉ, ਦੂਜਾ ਕੋਈ ਥਾਂ ਨਹੀਂ। ਕਾ ਪੈ ਜਾਈਏ, ਕਿੱਥੇ ਜਾਈਏ, ਕਾ ਪੈ ਕਿੱਥੇ, ਕਾ ਜਾਂ ਕਿਸ ਪਾਸ ਕਹਿ ਸਕਦੇ ਹਾਂ। ਇਹ ਕੀ ਹੈ? ਪ੍ਰਸ਼ਨਵਾਚਕ ਹੈ, ਪ੍ਰਸ਼ਨ ਹੈ, ਅਸੀਂ ਪੁੱਛ ਹੀ ਰਹੇ ਹਾਂ ਨਾ, ਕਾ ਪੈ ਕਿਹਦੇ ਕੋਲੇ। ਜਦੋਂ ਇਹ ਹੋਇਆ ਤਾਂ ਫਿਰ ਕੀ ਹੈ? ਇੰਟਰੋਗੇਟਿਵ, ਕਾ ਪੈ ਜਾਈਏ। ਆਠ ਪਹਿਰ ਕਰ ਜੋੜ ਸੋ ਪ੍ਰਭ ਧਿਆਈਏ। ਆਠ ਪਹਿਰ, ਅੱਠੇ ਪਹਿਰ, ਕਰ ਜੋੜ, ਹੱਥ ਜੋੜ, ਸੋ ਪ੍ਰਭ ਧਿਆਈਏ, ਉਸ ਪ੍ਰਭੂ ਨੂੰ ਧਿਆਈਏ। ਕਰ, ਕਰ ਕੀ ਹੈ ਜੀ? ਹੱਥ, ਹੱਥ ਜੋੜ ਕੇ, ਤੇ ਦੋਨੇ ਕਰ, ਇਹਦੇ ਤੇ ਆਪਾਂ ਕੀ ਔਂਕੜ ਲਾ ਦਈਏ ਤੇ ਇੱਕ ਕਰ ਬਣ ਜਾਂਦਾ, ਤੇ ਜੇ ਔਂਕੜ ਦੇ ਨਾਲ ਇੱਕ ਕਰ ਹੋਰ ਵੀ ਬਣ ਜਾਂਦਾ ਇੰਪੈਰੇਟਿਵ ਮੂਡ ਦੇ ਵਿੱਚ, ਇੰਪੈਰੇਟਿਵ ਮੂਡ ਵੀ ਬਣ ਜਾਂਦਾ। ਯਾਦ ਹੋਣਾ ਕਿ ਔਂਕੜ ਲੱਗਿਆ ਹੋਵੇ ਸਾਰਿਆਂ ਦੇ ਪਿੱਛੇ, ਕਰ, ਜਰ, ਧਰ, ਉਹ ਸਾਰਿਆਂ ਦੇ ਜਦੋਂ ਔਂਕੜ ਲੱਗਿਆ ਹੁੰਦਾ, ਜਿਸ ਤਰ੍ਹਾਂ ਦੀ ਉਸ ਵਾਕ ਦੀ ਸੈਂਸ ਹੁੰਦੀ ਹੈ ਉਹਦੇ ਮੁਤਾਬਕ, ਕਿਉਂਕਿ ਉਹ ਫਿਰ ਹੀ ਪਤਾ ਲੱਗਦਾ ਉਹਦਾ। ਕਰ ਜਿਹੜਾ ਹੈ ਦੋਵੇਂ ਹੋ ਗਏ ਨਾ, ਕਰ ਐਦਾਂ ਵੀ ਹੋ ਗਿਆ, ਹੱਥ ਦੋ, ਇੱਥੇ ਇੱਕ ਬਣ ਜੂਗਾ ਤੇ ਜਾਂ ਇੰਪੈਰੇਟਿਵ ਮੂਡ ਵੀ ਬਣ ਜੂ, ਉਹ ਉਹਦੇ ਮੁਤਾਬਕ ਚੱਲੇਗਾ। ਜੋ ਕਿਛ ਕਰਨਾ ਸੋ ਤੇਰੇ ਪਾਸ, ਜੋ ਕੋਈ ਕਰਨਾ ਉਹ ਤੇਰੇ ਪਾਸ ਹੈ। ਕਿਸ ਆਗੇ ਕੀਚੇ ਅਰਦਾਸ, ਕਿਸ ਆਗੇ, ਕਿਸ ਦੇ ਹੁੰਦੇ, ਕਿਸ ਆਗੇ, ਦੇ ਆ ਗਿਆ, ਦੇ ਕੀ ਹੈ? ਸੰਬੰਧਕ। ਆਪਾਂ ਪੜ੍ਹਦੇ ਹਾਂ, ਪਿੱਛੇ ਪੜ੍ਹਿਆ ਸਾਰਾ, ਦੇ, ਦਾ, ਦੀ, ਇਹ ਸਾਰੇ ਸੰਬੰਧਕ ਜਿਹੜੇ ਹੁੰਦੇ ਨਾ, ਉਹ ਉਹ ਆ ਗਿਆ। ਹੁਣ ਇੱਥੇ ਇੱਥੇ ਕੀ ਹੈ? ਦੇ ਬਣਦਾ ਨਾ, ਲੇਕਿਨ ਹੈਗਾ ਨਹੀਂ, ਲੁਪਤ ਹੈਗਾ, ਹਿਡਨ ਜਿਹਨੂੰ ਕਹਿ ਸਕਦੇ ਹਾਂ।
ਕਿਸ ਦੇ ਆਗੇ, ਕਿਸ ਦੇ ਆਗੇ, ਕਾ ਪੈ ਕਿਸ ਦੇ ਪਾਸ, ਦੇ ਪਾਸ, ਦੇ ਆਟੋਮੈਟਿਕ ਹੀ ਹੈ, ਇਹ ਚੱਲਦੇ ਆ। ਇਸ ਕਰਕੇ ਇਹ ਸੰਬੰਧਕਾਂ ਦੇ ਪ੍ਰਸ਼ਨਵਾਚਕ ਪੜਨਾਂਵ ਇਹ ਵੱਖਰੇ ਆਏ ਆ, ਉਹ ਸੰਬੰਧਕ ਸੀ। ਇਹ ਸਾਰੇ ਹੀ ਪ੍ਰਸ਼ਨਵਾਚਕ ਪੜਨਾਂਵ ਜਿਹੜਾ ਹੈ, ਇੰਟਰੋਗੇਟਿਵ ਪ੍ਰੋਨਾਊਨ, ਇਹ ਸਾਰੇ ਹੀ ਅੱਜ ਦੀ ਇਸ ਵੀਡੀਓ ਦੇ ਵਿੱਚ ਕਵਰ ਹੋ ਗਏ ਨੇ। ਔਰ ਇਸ ਤੋਂ ਫਿਰ ਅੱਗੇ ਜਿਹੜਾ ਹੈ ਕੋਈ ਵਿਸ਼ਾ ਜਿਹੜਾ ਵੀ ਹੋਏਗਾ, ਉਸ ਵਿਸ਼ੇ ਦੇ ਨਾਲ ਆਪਾਂ ਫਿਰ ਮਿਲਾਂਗੇ। ਸੋ ਇੰਨੀ ਹੀ ਸਾਡੀ ਜੋ ਵਿਚਾਰ ਹੈ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।